ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ sukhwindersinghklota, ground report ਜਮੀਨੀ ਹਕੀਕਤ ਤੋਂ। ਅੱਜ ਆਪਾਂ ਮਾਨਯੋਗ ਹਰਵਿੰਦਰ ਸਿੰਘ ਐਮਸੀ ਰਿੰਕੂ, ਵਾਰਡ ਨੰਬਰ 26, ਜਿਹੜੇ ਦੋ ਵਾਰ ਇੱਥੋਂ ਲਗਾਤਾਰ ਐਮਸੀ ਬਣੇ ਆ, ਉਹਨਾਂ ਦੇ ਕੋਲੇ ਬੈਠੇ ਆ। ਇਹਨਾਂ ਦੇ ਮੁਹੱਲੇ ਨਾਲ ਇੱਕ ਬਹੁਤ ਵੱਡੀ ਸਮੱਸਿਆ ਜੁੜੀ ਸੀਗੀ, ਉਹਦੇ ਬਾਰੇ ਆਪਾਂ ਇੱਕ ਮੁੱਦਾ ਚੁੱਕਿਆ ਸੀ। ਇਹ ਮੁੱਦਾ ਮੈਨੂੰ ਲੋਕਾਂ ਨੇ ਦੱਸਿਆ ਸੀ ਤੇ ਮੈਂ ਖੁਦ ਵੀ ਸਫ਼ਰ ਕੀਤਾ ਸੀ, ਜਿਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਮੇਨ ਮੁੱਦਾ ਇਹ ਸੀਗਾ, ਜਦੋਂ ਆਪਾਂ ਦੁਆਰਿਆਂ ਰੋਡ ਤੋਂ 26 ਨੰਬਰ ਵਾਰਡ ਦੇ ਵਿੱਚ ਐਂਟਰ ਹੁੰਨੇ ਆ, ਉਹ ਜਿਹੜੀ ਗਲੀ ਆ, ਉਹ ਗਲੀ ਦੀ ਬਹੁਤ ਪਤਲੀ ਹਾਲਤ ਆ। ਉਹ ਗਲੀ ਨਾ ਬਣਨ ਕਰਕੇ ਲੋਕ ਬਹੁਤ ਦੁਖੀ ਆ। ਲੋਕ ਦੁਰਘਟਨਾਵਾਂ ਦੇ ਸ਼ਿਕਾਰ ਹੋ ਜਾਂਦੇ ਆ, ਸੱਟਾਂ ਲੱਗ ਜਾਂਦੀਆਂ। ਇਸ ਸੰਬੰਧੀ ਗੱਲਬਾਤ ਕਰਾਂਗੇ। ਪਹਿਲਾਂ ਐਂ ਦੱਸੋ ਵੀ ਆਪਣਾ ਸਾਰਾ ਮਹੱਲਾ ਬਣ ਗਿਆ ਸੀਗਾ ਇਹ ਲਗਭਗ ਜਦੋਂ ਕਾਂਗਰਸ ਦਾ ਰਾਜ ਸੀ।
ਠੀਕ ਹੈ ਜੀ।
ਇਹ ਗਲੀ ਤੇ ਬਾਕੀ ਏਰੀਏ ਕਿਉਂ ਰਹਿ ਗਏ ਜੀ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਤੇ ਤੁਹਾਡਾ ਬਾਈ ਜੀ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਮੇਰੇ ਇੱਥੇ ਗ੍ਰਹਿ ਵਿਖੇ ਆਏ ਆ, ਲੋਕਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਆਏ ਆ, ਲੋਕਾਂ ਦੇ ਮਸਲੇ ਹੱਲ ਕਰਨ ਲਈ ਤੁਸੀਂ ਮੇਰੇ ਘਰ ਆਏ ਆ। ਇਹ ਜਿਹੜਾ ਮਸਲਾ ਸੀਗਾ, ਤੁਸੀਂ ਜਿਹੜਾ ਪੁੱਛ ਰਹੇ ਆ, ਗੱਤਾ ਫੈਕਟਰੀ ਵਾਲੀ ਜਿਹੜੀ ਗਲੀ ਆ ਇਹਦੇ ਸਾਡੇ ਟੈਂਡਰ ਖੁੱਲ੍ਹ ਜਾਣੇ ਆ।
ਜੀ, ਜੀ।
ਇੱਕ ਅੱਜ ਖੁੱਲ੍ਹ ਜਾਣ, ਕੱਲ੍ਹ ਖੁੱਲ੍ਹ ਜਾਣ, ਪਰਸੋਂ ਖੁੱਲ੍ਹ ਜਾਣ।
ਜੀ।
ਵੇਖੋ, ਸਰਕਾਰਾਂ ਦੀ ਅਦਲਾ ਬਦਲੀ ਹੋ ਜਾਂਦੀ ਹੈ।
ਜੀ।
ਮੈਂ ਇਸ ਟਾਈਮ ਅਜੇਪਾਲ ਦੇ ਨਾਲ ਆ, ਕਾਂਗਰਸੀ ਬੰਦਾ।
ਜੀ।
ਮੇਰੇ ਕੰਮ ਬੜਾ ਪ੍ਰੈਸ਼ਰ ਪੈਂਦਾ ਤੇ ਕੰਮ ਮੇਰੇ ਰੁਕ ਵੀ ਜਾਂਦੇ ਆ ਤੇ ਰੁਕਵਾ ਵੀ ਦਿੱਤੇ ਜਾਂਦੇ ਆ।
ਜੀ ਜੀ।
ਦੂਜਾ ਕਾਰਨ ਤੁਸੀਂ ਸ਼ੇਰੇ ਪੰਜਾਬ ਨਗਰ ਦੀ ਗਲੀ ਦਾ ਪੁੱਛਿਆ, ਉਹ ਵੀ ਇੱਕ ਸੀਵਰੇਜ ਬੋਰਡ ਨੇ ਬਣਾਉਣੀ ਹੈ ਗਲੀ।
ਜੀ।
ਸੀਵਰੇਜ ਬੋਰਡ ਕੋਲੇ ਉਹਦਾ ਬਕਾਇਦਾ ਪੈਸਾ ਪਿਆ, ਹੁਕਮੀਦਾਰ ਦੇ ਡੇਰੇ ਦਾ ਵੀ ਪਿਆ ਉਹ ਤੇ ਭੱਠੇ ਵਾਲੀ ਗਲੀ ਦਾ ਵੀ ਪਿਆ।
ਜੀ। ਜੀ। ਜੀ।
ਉਹਦਾ ਪੈਸਾ ਕਿਸੇ ਪਾਸੇ ਵਰਤ ਨਹੀਂ ਸਕਦੇ ਗੇ।
ਜੀ।
ਮੇਰੀ SDO ਸਾਹਿਬ ਨਾਲ ਗੱਲ ਹੋਈ ਸੀ, ਜਿਹੜੇ ਪਹਿਲਾਂ ਇੱਥੇ SDO ਸਾਹਿਬ ਹੁੰਦੇ ਸੀਗੇ ਸੀਵਰੇਜ ਬੋਰਡ ਦੇ, ਉਹਨਾਂ ਦਾ ਪੈਸਾ ਪਿਆ, ਪਰ ਠੇਕੇਦਾਰਾਂ ਦੇ ਇਹੀ ਆਪਣਾ ਸਪੀਕਰ ਸਾਹਿਬ ਨੇ ਕਹਿ ਤਾ ਵੀ ਇੱਟਾਂ ਮਾੜੀਆਂ ਹੈਗੀਆਂ, ਟਾਈਲਾਂ ਜਿਹੜੀਆਂ ਹੈਗੀਆਂ ਉਹ ਟਾਈਲਾਂ ਹੁਕਮੀਦਾਰ ਦੇ ਡੇਰੇ ਤੋਂ ਵੀ ਚੁਕਵਾ ਦਿੱਤੀਆਂ ਸੀਗੀਆਂ।
ਜੀ। ਜੀ। ਜੀ।
ਉਹ ਸਪੀਕਰ ਸਾਹਿਬ ਨੂੰ ਵੀ ਪਤਾ ਹੋਊਗਾ ਵੀ ਕਦੋਂ ਕੰਮ ਕਰਵਾਉਣਗੇ। ਮੈਂ ਹੁਣ ਕੁਝ ਹੀ ਦਿਨਾਂ ਦੇ ਵਿੱਚ ਜੇ ਇਹਨਾਂ ਨੇ ਕੰਮ ਨਾ ਕਰਵਾਇਆ ਤਾਂ ਮੈਂ ਆਪਦਾ ਧਰਨਾ ਦਊਂਗਾ ਜਾਂ ਭੁੱਖ ਹੜਤਾਲ 'ਤੇ ਬੈਠੂੰਗਾ।
ਕੁਲਤਾਰ ਸਿੰਘ ਸੰਧਵਾਂ ਨੇ ਆਪ ਚੁਕਾਈਆਂ ਇੱਥੇ, ਜਿੱਦੇ ਇਲੈਕਸ਼ਨ ਲੜਨ ਆਇਆ ਸੀ ਨਾ, ਤੇ ਇਹਨੇ ਆਪ ਕੁਲਤਾਰ ਸਿੰਘ ਨੇ ਇੱਥੇ ਜਦੋਂ ਆਇਆ ਇੱਥੇ ਉਦੋਂ ਇਲੈਕਸ਼ਨਾਂ ਵੇਲੇ ਉਹ ਉੱਥੋਂ ਚੁਕਵਾਈਆਂ ਚੌਂਡ ਤੋਂ। ਉਹਨੇ ਆਪ ਚੈੱਕ ਕਰਕੇ ਵੀ ਇੱਟ ਆਈ ਆ ਮਾੜੀ, ਇਹਨੂੰ ਦੁਬਾਰਾ ਭੇਜੋ। ਬਸ ਇਹੋ ਜਿਹੀ ਗਈ, ਅੱਜ ਤੱਕ ਨਹੀਂ ਪਹੁੰਚੀ ਮੁੜੀ ਗਈ।
ਜੀ। ਠੀਕ ਠੀਕ।
ਹਾਂ, ਅੱਜ ਤੱਕ ਨਹੀਂ।
ਆ ਜਿਹੜੀ ਗੱਲ ਕਹੀ ਆ, ਜੇਕਰ ਸਰਕਾਰ ਐਕਸ਼ਨ ਨਹੀਂ ਲੈਂਦੀ ਤੁਸੀਂ ਧਰਨਾ ਦਿਓਗੇ। ਆਪਣੇ ਸੰਧੂ ਸਾਹਿਬ ਹੈਗੇ ਆ, ਉਹ ਤੁਹਾਡੇ ਨਾਲ ਪੂਰਾ ਸਹਿਯੋਗ ਕਰਦੇ ਜੀ?
ਪੂਰਾ ਜੀ। ਵੇਖੋ, ਮੈਂ ਉਹਨਾਂ ਦੀ ਕਮਾਂਡ ਦੇ ਹੇਠਾਂ,
ਜੀ।
ਸੰਧੂ ਸਾਹਿਬ ਆ ਜਿਹੜੇ ਬਹੁਤ ਹੀ ਵਧੀਆ ਇਨਸਾਨ ਆ, ਸ਼ਹਿਰ ਨੂੰ ਉਹ ਆਪਦੇ ਗੀਜੇ ਦੇ ਵਿੱਚੋਂ ਵੀ ਪੈਸਾ ਲਾਉਂਦੇ, ਜੇਬ ਦੇ ਵਿੱਚੋਂ ਕੱਢ ਕੇ ਵੀ ਆਮ ਲੋਕਾਂ ਦੇ ਲਈ ਪੈਸਾ ਲਾਉਂਦੇ ਆ, ਜਿੱਥੇ ਵਰਤੋਂ ਦੇ ਵਿੱਚ ਆਉਂਦਾ ਹੋਵੇ ਲੋਕਾਂ ਦੀ, ਗਰੀਬਾਂ ਦਾ ਮਸੀਹਾ ਸੰਧੂ ਸਾਹਿਬ, ਅਜੇਪਾਲ ਸੰਧੂ ਇੱਕ ਗਰੀਬਾਂ ਦਾ ਮਸੀਹਾ।
ਜੀ ਜੀ।
ਹਾਂਜੀ।
ਦੋਸਤੋ ਸਤਿ ਸ਼੍ਰੀ ਅਕਾਲ। ਆਪਾਂ 26 ਨੰਬਰ ਵਾਰਡ ਦੇ ਵਿੱਚ ਖੜ੍ਹੇ ਹਾਂ। ਜਿਹੜੀ ਮੇਨ ਗਲੀ ਹੈ ਗੱਤਾ ਫੈਕਟਰੀ ਵਾਲੀ, ਉਸ ਤੋਂ ਲੋਕ ਕਿੰਨੇ ਕੁ ਪਰੇਸ਼ਾਨ ਆ, ਲੋਕਲ ਨਿਵਾਸੀ ਆ ਜਿਹੜੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਇਹ ਬਾਈ ਗਗਨ ਜੀ ਇੱਥੇ ਰਹਿੰਦੇ, ਨਾਲ ਹੀ ਇਹਨਾਂ ਦਾ ਘਰ। ਇਹ ਬਾਈ ਜੀ ਤੁਸੀਂ ਦੱਸੋ ਇਸ ਗਲੀ ਬਾਰੇ।
ਬਾਈ ਜੀ, ਗਲੀ ਦੇ ਹਾਲ ਇੱਦਾਂ ਹੈਗੇ ਆ ਕਿ ਮੋਟਰਸਾਈਕਲ 'ਤੇ ਜਾਂਦੇ ਆ ਤਾਂ ਡਰ ਹੀ ਰਹਿੰਦਾ ਵੀ ਡਿੱਗ ਨਾ ਜਾਈਏ, ਕਿਉਂਕਿ ਨਾਲ ਨਾਲੀ ਆ, ਨਾਲ ਹੀ ਖੱਡੇ ਹੈਗੇ ਆ ਸਾਰੇ ਪਰੇਸ਼ਾਨ ਤਾਂ ਬਹੁਤ ਹੋਏ ਵੇ ਆ, ਪਰ ਪਤਾ ਲੋਕੀ ਹੁਣ ਤਾਂ ਨਹੀਂ ਕਹਿੰਦੇ ਵੀ ਕੁਛ ਹੱਲ ਤਾਂ ਹੋਣਾ ਨਹੀਂ ਇਹਦਾ।
ਜੀ।
ਮੇਰਾ ਨਾਂ ਰਾਜਪਾਲ ਸਿੰਘ ਹੈ ਜੀ ਅਤੇ ਇਹ ਸਾਡੇ ਰੋਡ ਹੈ ਜਿਹੜਾ ਦੁਆਨ ਰੋਡ ਤੋਂ ਕੱਚਾ ਹੀ ਚਲਾ ਰਿਹਾ ਪਿਛਲੇ ਕਾਫੀ 10-12 ਸਾਲਾਂ ਤੋਂ, ਅਤੇ ਇੱਕ ਵਾਰੀ ਰਿਪੇਅਰ ਹੋਇਆ ਸੀ, ਉਹ ਵੀ ਪੁਰਾਣੀ ਇੱਟਾਂ ਲਾ ਕੇ। ਉਸ ਤੋਂ ਬਾਅਦ ਹੁਣ ਪੂਰੇ ਖੱਡੇ ਬਣੇ ਹੋਏ ਆ ਅਤੇ ਕਈ ਇੱਕ ਦੋ ਵਾਰੀ ਤਾਂ ਮੈਂ ਖੁਦ ਡਿੱਗ ਪਿਆ ਅਤੇ ਮੇਰੇ ਲੱਤ 'ਤੇ ਸੱਟ ਵੀ ਫ੍ਰੈਕਚਰ ਜਿਹਾ ਹੋ ਗਿਆ ਸੀਗਾ ਅਤੇ ਉਸ ਤੋਂ ਬਾਅਦ ਮੇਰੇ ਬਜ਼ੁਰਗ ਵੀ ਇੱਥੋਂ ਲੰਘਦੇ ਨੇ ਅਤੇ ਉਹਨਾਂ ਨੂੰ ਵੀ ਬੜੀ ਪਰੇਸ਼ਾਨੀਆਂ ਆਉਂਦੀਆਂ ਨੇ, ਅਤੇ ਸਰਕਾਰ ਕਹਿੰਦੀ ਹੈ ਹਜੇ ਟੈਂਡਰ ਨਹੀਂ ਪਾਸ ਹੋਇਆ ਜਾਂ ਇਹ ਬਣਨੀ ਨਹੀਂ, ਪਤਾ ਨਹੀਂ ਕੀ ਚੱਕਰ ਹੈ, ਸਾਨੂੰ ਸਮਝ ਨਹੀਂ ਆ ਰਹੀ ਇਸ ਗੱਲ ਬਾਰੇ ਵੀ ਕੀ ਗੱਲ ਹੈ।
ਜੀ। ਬਾਈ ਜੀ ਤੁਹਾਡਾ ਨਾਂ ਕੀ ਹੈ ਜੀ?
ਸੰਜੇ ਛਾਬੜਾ ਜੀ।
ਅੱਛਾ, ਤੁਸੀਂ ਇੱਥੇ ਨੇੜੇ ਲੈਂਦੇ ਹੋ?
ਆ ਸਾਹਮਣੇ ਘਰ ਆਪਣਾ ਜੀ।
ਠੀਕ ਹੈ ਠੀਕ ਹੈ। ਇਹ ਤੋਂ ਤੁਸੀਂ ਗਲੀ 'ਚ ਕਿੰਨੀ ਕੁ ਤੁਹਾਨੂੰ
ਗਲੀ ਤੋਂ ਬਾਈ ਜੀ ਬਹੁਤ ਦੁਖੀ ਹਾਂ ਜੀ। ਮੇਨ ਦੁਆਰਨਾ ਰੋਡ ਤੋਂ ਲਿੰਕ ਹੁੰਦੀ ਹੈ ਗਲੀ ਇਹ ਪਿੱਛੇ ਘੱਟੋ ਘੱਟ 500 ਘਰ ਹੈ ਜੀ।
ਜੀ। ਅੱਛਾ ਜੀ।
ਬਸਤੀ ਦਾ ਜੀ।
ਜੀ।
ਜਿਹੜਾ ਹਰ ਇੱਕ ਬੰਦਾ ਪਰੇਸ਼ਾਨ ਹੈ ਜੀ, ਰੋਜ਼ ਦਾ ਲਾਂਘਾ ਟੱਪਾ, ਮੀਂਹ ਪੈ ਜੇ ਤਾਂ ਪੂਰਾ ਚਿਕੜੋ ਚਿਕੜੀ ਹੋ ਜਾਂਦੀ ਹੈ, ਬੰਦਾ ਟੱਪ ਹੀ ਨਹੀਂ ਸਕਦਾ ਬਾਈ।
ਟੱਪ ਹੀ ਨਹੀਂ ਸਕਦਾ।
ਕਹਾਣੀ ਖਤਮ ਹੈ ਜੀ, ਬੰਦਾ ਟੱਪ ਹੀ ਨਹੀਂ ਸਕਦਾ, ਜਿਹੜਾ ਟੱਪੂਗਾ ਡਿੱਗ ਕੇ ਹੀ ਜਾਊਗਾ ਜੀ।
ਠੀਕ ਆ। ਬਾਕੀ ਸਾਰਾ ਮਹੱਲਾ ਬਣ ਗਿਆ, ਇਹ ਜਿਹੜੀ
ਇਹੀ ਮੇਨ ਗਲੀ ਹੈ ਜੀ, ਮੇਨ ਗਲੀ ਨਹੀਂ ਬਣ ਰਹੀ ਜੀ। ਮੇਨ ਗਲੀ ਦੀ ਸਾਨੂੰ ਬਹੁਤ ਜ਼ਿਆਦਾ ਦਿੱਕਤ ਹੈਗੀ ਹੈ, ਪਿੱਛੇ ਸਾਰੀ ਬਸਤੀ ਬਣੀ ਹੋਈ ਹੈ।
ਇੱਥੇ ਤਾਂ ਪੈਦਲ ਵੀ ਨਹੀਂ ਚੱਲਿਆ ਜਾ ਸਕਦਾ ਮੇਰੇ ਹਿਸਾਬ ਨਾਲ।
ਬਿਲਕੁਲ ਹੀ ਨਹੀਂ ਜੀ, ਮੋਟਰਸਾਈਕਲ ਤੇ ਜਾਓਗੇ ਤਾਂ ਤੁਸੀਂ ਬੜਾ ਬੁਰਾ ਹਾਲ।
ਦੇਖ ਲਓ ਮੇਨ ਰਸਤਾ, ਮੇਨ ਰੋਡ ਤੋਂ ਆਉਣ ਵਾਲਾ।
ਇਹ ਦੁਆਰਨਾ ਰੋਡ ਤੋਂ ਮੇਨ ਲਿੰਕ ਹੁੰਦੀ ਹੈ ਗਲੀ ਇਹ।
ਮੇਨ
ਹਰ ਇੱਕ ਬੰਦਾ ਜਿਹੜਾ ਚਾਹੁੰਦਾ ਨਹੀਂ ਉਹ ਇੱਧਰ ਦੀ ਆਉਣਾ ਚਾਹੁੰਦਾ।
ਆ ਬਹੁਤ ਹੀ ਭੈੜੀ ਹਾਲਤ ਹੈ ਜੀ ਆਉਂਦੀ। ਕਈ ਬਜ਼ੁਰਗ ਵੀ ਡਿੱਗ ਕੇ ਜ਼ਖਮੀ ਹੋ ਚੁੱਕੇ ਨੇ, ਕਈ ਜੋ ਸਾਈਕਲ ਸਵਾਰ ਜਾਂਦੇ ਆ ਉਹ ਵੀ ਡਿੱਗ ਕੇ ਜ਼ਖਮੀ ਹੋ ਚੁੱਕੇ ਨੇ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਤਾਂ ਕਹਿੰਦੇ ਜੀ ਬਣੇ ਗਲੀ ਛੇਤੀ ਛੇਤੀ ਬਣ ਜਾਵੇ ਅਸੀਂ ਇੱਥੇ 500 ਘਰ ਮਹੱਲਾ ਪਿੱਛੇ ਬਸਤੀ ਆ ਤੇ ਮੈਂ ਕਈ ਵਾਰੀ ਇਸ ਗਲੀ ਦੇ ਵਿੱਚ ਆਉਂਦਾ ਡਿੱਗਿਆ।
ਜੀ। ਜੀ। ਵਾਹਿਗੁਰੂ।
ਮੈਂ ਸੋਟੀ ਤੇ ਤੁਰਦਾ ਤੇ ਮੇਥੋਂ ਗੋਡਿਆਂ ਤੇ ਮੈਂ ਬਹੁਤ ਵਾਰੀ ਡਿੱਗ ਚੁੱਕਿਆ ਇੱਥੇ।
ਵਾਹਿਗੁਰੂ।
ਤੇ ਇਹ ਗਲੀ ਜ਼ਰੂਰੀ ਛੇਤੀ ਛੇਤੀ ਬਣੀ ਜਾਵੇ, ਸਾਨੂੰ ਇਸ ਗੱਲ ਦੀ ਸਹੂਲਤ ਹੋ ਜੇ। ਇਹ ਦੁਆਰੇ ਨੇ ਤੋਂ ਰੋਡ ਤੋਂ ਸਿੱਧੀ ਗਲੀ ਇਹ ਬਸਤੀ ਚ ਆਉਂਦੀ ਆ।
ਮੇਨ ਰਸਤਾ ਜੀ,
ਹਾਂ, ਮੇਨ ਗਲੀ ਆ ਇਹ। ਤੇ ਸਾਡੀ ਬੇਨਤੀ ਇਹੋ ਹੀ ਆ ਵੀ ਸਾਨੂੰ ਇਹ ਗਲੀ ਜ਼ਰੂਰ ਬਣਾ ਕੇ ਦਿੱਤੀ ਜਾਵੇ।
ਇਹ ਸੀਨੀਅਰ ਸਿਟੀਜ਼ਨ ਆ ਜੀ, ਦੇਖ ਲਓ 80-82 ਸਾਲ ਇਹਨਾਂ ਦੀ ਉਮਰ ਹੈ।
ਹਾਂਜੀ।
ਇਹਨਾਂ ਦੇ ਪੋਤਰੇ ਵੀ ਵੱਡੇ ਆ, ਤੇ ਇਹ ਹੁਣ ਜਦੋਂ ਇੱਥੋਂ ਲੰਘਦੇ ਆ, ਇਹਨਾਂ ਨੂੰ ਪਰੇਸ਼ਾਨੀ ਹੁੰਦੀ ਆ।
ਨਹੀਂ, ਡਿੱਗੀ ਆ, ਮੈਂ ਬਹੁਤ ਵਾਰੀ ਡਿੱਗ ਚੁੱਕਿਆ ਇੱਥੇ, ਮੇਰੇ ਸੱਟਾਂ ਗੋਡੇ ਗਾਡੇ ਵੀ ਵੱਜੇ ਆ ਥੱਲੇ। ਤੇ ਬਹੁਤ ਔਖਾ ਹੈ, ਕਈ ਵਾਰੀ ਲੰਘ ਆਏ, ਸਾਡਾ ਮੇਨ ਲੰਘ ਇਹ।
ਜੀ।
ਤੇ ਅਸੀਂ ਜਦੋਂ ਇਹ ਸਾਨੂੰ ਇਹ ਗਲੀਆਂ ਹੀ ਮਾੜੀ ਮੋਟੀ ਸਫਾਈ ਹੋਣ ਤਾਂ ਸਾਨੂੰ ਸੌਖਾ ਹੋ ਜਾਏ।
ਬਿਲਕੁਲ ਜੀ।
ਬਸ ਸਾਡੀ ਬੇਨਤੀ ਇਹੋ ਹੀ ਹੈ, ਗਲੀ ਛੇਤੀ ਸਾਡੀ ਬਣ ਜਾਵੇ।
ਸਾਡੀ ਤਾਂ ਇਹੀ ਬੇਨਤੀ ਹੈ ਵੀ ਜੇ ਇਹ ਗਲੀ ਬਣ ਜੇ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ।
ਅਸੀਂ ਇੰਨਾ ਦੁਖੀ ਹਾਂ ਇਸ ਗਲੀ 'ਚੋਂ, ਸਾਥੋਂ ਸਾਈਕਲ ਜਾਂ ਮੋਟਰਸਾਈਕਲ ਲੰਘਣਾ, ਲੈ ਕੇ ਲੰਘਣਾ, ਉਹ ਤਾਂ ਇੱਕ ਵੱਖ ਗੱਲ ਹੈ ਨਾ।
ਜੀ।
ਸਾਥੋਂ ਪੈਦਲ ਵੀ ਨਹੀਂ ਲੰਘਿਆ ਜਾਂਦਾ।
ਪੈਦਲ ਵੀ ਨਹੀਂ।
ਇੱਥੇ ਜਾਂਦਿਆਂ ਦੇ
ਦੇਖ ਲਓ, ਆਹ ਵਿਚਾਰੇ, ਇਹਨਾਂ ਤੋਂ ਤੁਰਿਆ ਨਹੀਂ ਜਾਂਦਾ। ਇਹ ਕਿਵੇਂ ਟੱਪ ਕੇ ਆਏ ਆ?
ਠੁੱਡਾ ਵੱਜਦਾ ਕਈ ਵਾਰੀ ਤਾਂ ਤੁਰਿਆ ਜਾਂਦਾ ਤੇ ਧਰਨ ਪੈ ਜਾਂਦੀ ਹੈ।
ਆਜੋ ਮਾੜਾ, ਤੁਸੀਂ ਵੀ ਆਜੋ।
ਬਹੁਤ ਦੁਖੀ ਹਾਂ ਅਸੀਂ ਇਸ ਗਲੀ ਤੋਂ, ਤੇ ਬਣ ਜੇ ਤਾਂ ਬਹੁਤ ਬਹੁਤ ਮਿਹਰਬਾਨੀ ਹੈ ਤੁਹਾਡੀ।
ਟੁੱਟੀ ਪਈ ਹੈ ਸਾਰੀ ਗਲੀ, ਇਸ 'ਚ ਕੁਛ ਤੁਰਿਆ ਨਹੀਂ ਜਾਂਦਾ, ਤੁਰਨਾ ਹੀ ਬਹੁਤ ਔਖਾ ਹੈ।
ਜੀ।
ਇਹ ਸਰੀਰ ਦੁੱਖ ਹੈ, ਗੋਡੇ ਨਹੀਂ ਕੰਮ ਕਰਦੇ ਸਾਰੇ, ਇਸ ਦਾ ਲੰਘਣਾ ਹੀ ਬਹੁਤ ਮੁਸ਼ਕਲ ਹੈ।
ਫੁੱਟ ਫੁੱਟ ਡੂੰਘੇ ਟੋਏ ਆ ਜੀ ਇਸ ਗਲੀ ਦੇ ਵਿੱਚ।
ਪਈ ਹੈ, ਅਧੂਰੀ ਪਈ ਹੈ ਬਹੁਤ ਚਿਰ ਦੀ ਹੁਣ ਦੀ।
ਅਧੂਰੀ ਪਈ ਹੈ। ਜੀ।
ਇਹ ਬਹੁਤ ਯਤਨ ਕਰ ਰਹੇ ਹਾਂ ਅਸੀਂ, ਪਰ ਕੋਈ ਇਹਦੇ ਗੱਲ ਨਹੀਂ ਸੁਣ ਰਿਹਾ।
ਗੱਲ ਨਹੀਂ ਸੁਣ ਰਿਹਾ।
ਇਹ ਅਸੀਂ ਤਾਂ ਇਹੀ ਮਿੰਨਤ ਕਰਦੇ ਹਾਂ ਵੀ ਇਹਦੇ ਬਣ ਜੇ ਤੇ ਸਾਨੂੰ ਆਉਣਾ ਜਾਣਾ ਸੌਖਾ ਹੋ ਜੇ।
ਬਿਲਕੁਲ ਜੀ।
ਇਹ ਤਾਂ
ਇਹ ਮੇਨ ਰਸਤਾ ਆਪਣਾ ਹੈ ਨਾ, ਦੇਖੋ ਦੁਆਰਾ ਰੋਡ ਤੋਂ।
ਇਹ ਮੇਨ ਗਲੀ ਹੈ ਸਮਝੋ ਵੀ ਉਸ ਰੋਡ ਤੋਂ ਜੋ ਇਸ ਬਸਤੀ ਨੂੰ ਆ ਰਹੀ ਹੈ, ਮਹੱਲੇ ਨੂੰ ਆ ਰਹੀ ਹੈ, ਤਕਰੀਬਨ ਮੇਨ ਗਲੀ ਇਹੋ ਹੀ ਹੈ।
ਜੀ। ਜੀ। ਜੀ।
ਇਹੀ ਗਲੀ ਹੈ।
ਹਾਲਾਂਕਿ ਬਾਕੀ ਸਾਰੀਆਂ ਗਲੀਆਂ ਇੱਧਰ ਬਣ ਚੁੱਕੀਆਂ, ਇੰਟਰਲੌਕ ਟਾਈਲਾਂ ਲੱਗ ਚੁੱਕੀਆਂ।
ਜੀ। ਜੀ।
ਇਸ ਗਲੀ ਵਿੱਚ ਕੋਈ ਵੀ ਕਿਸੇ
ਇਹ ਨਰਕ ਹੈ ਇੱਥੇ ਜੀ, ਨਰਕ ਆ।
ਕੰਮ ਹੋਇਆ ਨਹੀਂ, ਕੋਈ ਕੰਮ ਨਹੀਂ ਹੋਇਆ।
ਕੰਮ ਨਹੀਂ ਹੋਇਆ ਇੱਥੇ।
ਇਸ ਗਲੀ ਦਾ ਕੋਈ
ਇਸ ਗਲੀ ਦੀ ਕੋਈ ਪੁੱਛ ਦੱਸ ਨਹੀਂ।
ਹਾਂ, ਇਸ ਤੋਂ ਤਾਂ ਊਂ ਠੁੱਡੇ ਵੱਜਦੇ ਸਾਡੇ ਤੁਰਦਿਆਂ ਦੇ।
ਠੁੱਡੇ ਵੱਜਦੇ। ਆਹ ਦੇਖ ਲਓ ਵੀਰ ਜੀ, ਮੈਂ ਇਹ ਬੇਨਤੀ ਕਰਨਾ ਚਾਹੁੰਦਾ, ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਉਦੋਂ ਟੈਂਡਰ ਲੱਗੇ ਸੀ। ਸਰਦਾਰ ਅਜੇਪਾਲ ਸਿੰਘ ਸੰਧੂ ਜੀ ਨੇ ਆਖਿਆ ਸੀਵਰੇਜ ਬੋਰਡ ਕੋਲੇ ਇਹਨਾਂ ਸਾਰੀਆਂ ਚੀਜ਼ਾਂ ਦਾ ਬਜਟ ਪਿਆ। ਉਹਨਾਂ ਨਾਲ ਆਪਾਂ ਤੁਹਾਨੂੰ ਮੁਲਾਕਾਤ ਵੀ ਕਰਾਵਾਂਗੇ। ਇਸ ਸੰਬੰਧੀ ਮੇਰੀ ਰਿੰਕੂ ਜੀ ਹੋਣਾਂ ਨਾਲ ਅੱਜ ਮੁਲਾਕਾਤ ਹੋਈ ਆ, ਉਹਨਾਂ ਨੇ ਵੀ ਕਿਹਾ ਇਸ ਸੰਬੰਧੀ ਇਕੱਲੀ ਇਹ ਗਲੀ ਨਹੀਂ, ਅੱਗੇ ਜਾ ਕੇ ਸ਼ੀਰੇ ਪੰਜਾਬ ਦੀ ਵੀ ਇੱਕ ਗਲੀ ਆ ਅਤੇ ਅੱਗੇ ਭੱਠੇ ਵਾਲੀ ਗਲੀ ਹੈ ਜੀ, ਅੱਗੇ ਹੁਕਮੀ ਨਾਥ ਦਾ ਜਿਹੜਾ ਡੇਰਾ, ਉੱਥੇ ਵੀ ਸਭ ਕੱਚੀਆਂ ਗਲੀਆਂ। ਇਹ ਛੋਟੇ ਛੋਟੇ ਕੰਮ ਹੈ, ਇਹ ਤਾਂ ਚਲੋ ਰਹਿ ਗਏ ਉਸ ਸਮੇਂ। ਉਸ ਤੋਂ ਬਾਅਦ ਨਵੀਂ ਸਰਕਾਰ ਆ ਗਈ, 2.5 ਸਾਲ ਹੋ ਗਏ ਇਹਨਾਂ ਨੂੰ ਆਇਆਂ ਨੂੰ, ਅਤੇ ਇਹਨਾਂ ਨੇ ਵੀ ਇਸ ਚੀਜ਼ ਨੂੰ ਕੋਈ ਉਪਰਾਲਾ ਨਹੀਂ ਕਰਿਆ।